ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਫਰੈਂਡਸ, ਸਾਰਿਆਂ ਨੂੰ ਹੈਪੀ ਗੁਰਪੁਰਬ, ਦੀਵਾਲੀ ਤੇ ਬੰਦੀ ਛੋੜ ਦੀਆਂ ਬਹੁਤ ਸਾਰੀਆਂ ਵਧਾਈਆਂ ਜੀ। ਅੰਮ੍ਰਿਤਸਰ 'ਚ ਅੱਜ ਬਹੁਤ ਜ਼ਿਆਦਾ ਪਟਾਕਾ, ਬਹੁਤ ਪਟਾਕਾ ਚੱਲ ਰਿਹਾ, ਬਿਲਕੁਲ ਵੀ ਲੜੀ ਟੁੱਟ ਨਹੀਂ ਰਹੀ, ਬਹੁਤ ਜ਼ਿਆਦਾ ਪਟਾਕੇ ਆ। ਓ ਮਾਈ ਗॉड, ਜਿੱਧਰ ਨਜ਼ਰ ਫੇਰੋ ਉੱਧਰ ਹੀ ਪਟਾਕੇ ਪਟਾਕੇ, ਬਹੁਤ ਜ਼ਿਆਦਾ। ਹਾਂ, ਉਹ ਤੇਰੇ, ਬਹੁਤ ਜ਼ਿਆਦਾ। ਅੱਜ ਤਾਂ ਇਹਨਾਂ ਨੇ ਕਈ ਲੱਖਾਂ 'ਚ ਪਟਾਕੇ ਚਲਾਤੇ ਹੋਣੇ ਆ, ਬਹੁਤ ਜ਼ਿਆਦਾ। ਓਏ ਹੋਏ ਹੋਏ ਹੋਏ, ਬਹੁਤ ਜ਼ਿਆਦਾ ਹੋਇਆ, ਤਾੜ ਤਾੜ ਹੋਈ ਪਈ ਹੈ ਸਾਰੇ ਪਾਸੇ। ਉਹ ਤੇ ਬਹੁਤ ਜ਼ਿਆਦਾ ਖਰਚਾ ਕੀਤਾ ਐਤਕੀ ਲੱਗਦਾ ਅੰਮ੍ਰਿਤਸਰੀਆਂ ਨੇ। ਸਾਰਾ ਅੰਬਰ ਹੀ ਰੁਸ਼ਨਾਇਆ ਪਿਆ। ਕਿੰਨਾ ਜ਼ਿਆਦਾ ਪ੍ਰਦੂਸ਼ਣ ਹੋਣਾ ਇਸ ਵਾਰ। ਪਰ ਇੱਕ ਗੱਲ ਆ, ਇਹਦੇ ਨਾਲ ਮੱਛਰ ਮੁੱਛਰ ਸਾਰੇ ਮਰ ਜਾਂਦੇ ਆ, ਪਰ ਲੇਕਿਨ ਪ੍ਰਦੂਸ਼ਣ ਬਹੁਤ ਜ਼ਿਆਦਾ, ਸਮਝ ਨਹੀਂ ਆਉਂਦੀ ਕਿੱਧਰ ਦੇਖੀਏ ਕਿੱਧਰ ਨਾ। ਹਾਏ ਰੱਬਾ, ਲੜੀਆਂ ਲੜੀਆਂ, ਇੰਨਾ ਇੰਨਾ ਪੈਸਾ ਫੂਕਿਆ ਅੰਮ੍ਰਿਤਸਰੀਆਂ ਨੇ। ਓ ਮਾਈ ਗॉड, ਹੇ ਰੱਬਾ। ਇੱਕ ਇੱਕ ਮਿੰਟ ਵੀ ਕਿਤੇ ਨਜ਼ਰ 'ਚ ਪਟਾਕੇ ਦੀ ਜਿਹੜੀ ਆਵਾਜ਼ ਉਹ ਥੰਮ ਨਹੀਂ ਰਹੀ ਹੈਗੀ, ਇੱਕ ਮਿੰਟ ਵੀ। ਹੁਣ ਰਾਤ ਦੇ ਦਸ ਵਜੇ ਆ, ਰਾਤ ਦੇ ਦਸ ਵਜੇ ਵੀ ਇੰਨਾ ਜ਼ਿਆਦਾ ਸ਼ੋਰ ਆ। ਉਹ ਤੇ ਓਹੋ, ਜਾਂ ਇੱਕ ਤੋਂ ਇੱਕ ਵੱਧ ਕੇ, ਇੱਕ ਤੋਂ ਇੱਕ ਵੱਧ ਕੇ, ਕਿਤੇ ਗੁਬਾਰੇ ਤੇ ਕਿਤੇ ਲਾਲਟਨਾਂ ਤੇ ਕਿਤੇ, ਓ ਮਾਈ ਗॉड, ਆ ਕੀ ਆ? ਪੀ ਪੀ ਕਰਦੀਆਂ ਮਛਲੀਆਂ ਜੀਆਂ, ਕੋਈ ਕਿੱਧਰ ਨੂੰ ਜਾਂਦੀ, ਕੋਈ ਕਿੱਧਰ ਨੂੰ ਜਾਂਦੀ।
ਓਹੋ, ਪਰ ਇਹ ਆ ਨਾ, ਕਈ ਵਾਰੀ ਘਰਾਂ 'ਚ ਵੀ ਜ਼ਿਆਦਾ ਹੋ ਜਾਂਦੇ ਆ। ਉਹ ਦੇਖੋ ਕਿੰਨਾ ਨਜ਼ਾਰਾ, ਖੂਬਸੂਰਤ ਨਜ਼ਾਰਾ, ਬਹੁਤ ਹੀ ਖੂਬਸੂਰਤ ਨਜ਼ਾਰਾ ਲੱਗਦਾ। ਲੇਕਿਨ ਪਰ ਇਹਦੇ ਨਾਲ ਬਹੁਤ ਜ਼ਿਆਦਾ ਪੰਛੀਆਂ ਨੂੰ ਵੀ ਬਹੁਤ ਨੁਕਸਾਨ ਹੁੰਦਾ ਏ। ਉਹ ਦੇਖੋ, ਪੰਛੀਆਂ ਵਿਚਾਰਿਆਂ ਨੂੰ ਬਹੁਤ ਜ਼ਿਆਦਾ ਨੁਕਸਾਨ, ਔਰ ਨਵੇਂ ਜੰਮੇ ਬੱਚੇ ਜਿਹੜੇ ਛੋਟੇ ਬੋਰਨ ਬੇਬੀ, ਉਹਨਾਂ ਲਈ ਬਹੁਤ ਇਹ ਖਤਰਨਾਕ ਆਵਾਜ਼ ਧਮਾਕਿਆਂ ਦੀ। ਲੇਕਿਨ ਪਰ ਆਪਾਂ ਆਪਣੇ ਇੰਜੋਏ ਵਾਸਤੇ ਆਪਾਂ ਕਿਸੇ ਨੂੰ ਵੀ ਨਹੀਂ ਬਖਸ਼ਦੇ, ਹਨਾ। ਓ ਮਾਈ ਗॉड, ਓ ਮਾਈ ਗॉਡ, ਆ ਕਿੰਨਾ ਮਹਿੰਗਾ ਹੋਏਗਾ ਹਨਾ ਸਾਰਾ ਸੈੱਟ। ਬਹੁਤ ਧੂੰਆਂ ਹੋ ਗਿਆ, ਬਹੁਤ ਜ਼ਿਆਦਾ। ਸੋ ਇੰਨਾ ਖਰਚਾ ਵੀ ਨਹੀਂ ਚੰਗਾ ਹੁੰਦਾ, ਇੰਨਾ ਖਰਚਾ ਵੀ ਨਹੀਂ ਚੰਗਾ। ਇਹੀ ਖਰਚਾ ਆਪਾਂ ਕਿਸੇ ਗਰੀਬ ਦੀ ਝੌਂਪੜੀ ਤੇ ਜਾਂ ਕਿਸੇ ਦੇ ਬੱਚੇ ਦੀ ਪੜ੍ਹਾਈ ਤੇ ਲਗਾਇਆ ਹੋਵੇ ਤਾਂ ਬਹੁਤ ਇਹਦਾ ਪੁੰਨ ਲੱਗਦਾ ਨਾ। ਮੈਨੂੰ ਤਾਂ ਆਪਣੇ ਪੌਦਿਆਂ ਦਾ ਫਿਕਰ ਲੱਗਾ ਰਹਿੰਦਾ ਏ, ਕਿਤੇ ਇੱਧਰ ਮੇਰੇ ਪੌਦੇ ਨਾ ਸੜ ਜਾਣ ਆ ਕੇ। ਉਹ ਤੇਰੇ ਹਨਾ, ਕਈਆਂ ਦੇ ਨੁਕਸਾਨ ਵੀ ਹੋ ਜਾਂਦੇ ਆ। ਹਾਂ, ਫੇਰ ਇਹਨਾਂ ਨੇ ਹੁਣ ਸੈੱਟ ਦਾ ਚਲਾਇਆ ਆਪਣਾ। ਓ ਮਾਈ ਗॉड, ਚਲੋ, ਵਾਹਿਗੁਰੂ ਕਰੇ ਆਉਣ ਵਾਲੀ ਦੀਵਾਲੀ ਸਾਰਿਆਂ ਲਈ ਖੁਸ਼ੀਆਂ ਭਰਿਆ ਲੈ ਕੇ ਆਵੇ ਸੁਨੇਹਾ, ਔਰ ਇਸ ਦੀਵਾਲੀ ਹਰ ਕਿਸੇ ਦੇ ਮਨ ਦੇ ਅੰਦਰ ਵਾਹਿਗੁਰੂ ਇਹੋ ਜਿਹੀਆਂ ਰੋਸ਼ਨੀਆਂ ਜਗਾਵੇ ਕਿ ਕਿਸੇ ਦੀ ਵੀ ਦੀਵਾਲੀ ਫਿੱਕੀ ਨਾ ਜਾਵੇ, ਹਰ ਕੋਈ ਆਪਣੇ ਘਰ ਰੁਸ਼ਨਾਵੇ। ਵਾਹਿਗੁਰੂ ਕਰੇ ਕਿ ਇਹਨਾਂ ਦੀਵਿਆਂ ਦੀ ਤਰ੍ਹਾਂ ਹਰ ਕਿਸੇ ਦੇ ਖੁਸ਼ੀਆਂ ਦੇ ਚਾਅ ਮਹਿਕਣ ਔਰ ਵਾਹਿਗੁਰੂ ਸੋਹਣੀ ਜਿਹੀ ਦੀਵਾਲੀ ਸਾਰਿਆਂ ਵਾਸਤੇ ਲੈ ਕੇ ਆਵੇ। ਚਲੋ ਜੀ, ਅਗਲੀ ਦੀਵਾਲੀ ਲਈ ਸ਼ੁਭ ਕਾਮਨਾਵਾਂ ਸਾਰਿਆਂ ਲਈ ਔਰ ਬੰਦੀ ਛੋੜ ਦਿਵਸ ਦੀਆਂ ਸਾਰੀਆਂ ਸੰਗਤਾਂ ਨੂੰ ਬਹੁਤ ਸਾਰੀਆਂ ਮੁਬਾਰਕਾਂ ਜੀ।